ਵੈਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਇੱਕ ਬਿਜ਼ਨਸਮੈਨ ਕਿਵੇਂ ਸੋਚਦਾ ਵਾ, ਇੱਕ ਬਿਜ਼ਨਸ ਸੈਟਅਪ ਕਿਵੇਂ ਹੁੰਦਾ ਵਾ। ਤਾਂ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਬਿਜ਼ਨਸ ਕੋਈ ਇੱਦਾਂ ਦੀ ਚੀਜ਼ ਨਹੀਂ ਹੁੰਦੀ ਕਿ ਤੁਹਾਨੂੰ ਇੱਕ ਕਰੋੜ ਦੀ ਉਹ ਇਨਵੈਸਟਮੈਂਟ ਚਾਹੀਦੀ ਹੈ, ਕਿ ਤੁਹਾਡੇ ਕੋਲ ਕੋਈ ਆਫਿਸ ਚਾਹੀਦਾ, ਤੁਸੀਂ ਤਾਂ ਹੀ ਇੱਕ ਬਿਜ਼ਨਸ ਕਰ ਸਕਦੇ ਹੋ। ਐਕਚੁਅਲੀ ਨਾ ਮੋਸਟ ਆਫ ਮਿਡਲ ਕਲਾਸ ਲੋਕਾਂ ਦਾ ਇਹ ਬਿਲੀਫ ਹੁੰਦਾ ਵਾ ਕਿ ਅਸੀਂ ਬਿਜ਼ਨਸ ਤਾਂ ਤਾਂ ਕਰ ਸਕਦੇ ਹਾਂ ਅਗਰ ਸਾਡੇ ਕੋਲ ਇੱਕ ਕਰੋੜ ਹੋਵੇ, ਅਸੀਂ ਕੋਈ ਆਫਿਸ ਖੋਲ੍ਹਿਆ ਹੋਵੇ ਤੇ ਅਸੀਂ ਕੋਈ ਕੁਰਸੀ 'ਤੇ ਬੈਠੇ ਹੋਈਏ, ਸਿਰਫ ਅਸੀਂ ਤਾਂ ਹੀ ਬਿਜ਼ਨਸਮੈਨ ਵਾਂ। ਤੇ ਇਹ ਥੋਟ, ਇੱਦਾਂ ਦੀ ਸੋਚ ਸਾਨੂੰ ਸਾਡੇ ਸਕੂਲਿੰਗ ਸਿਸਟਮ ਤੋਂ ਦੱਸੀ ਜਾਂਦੀ ਆ ਕਿ ਇੱਕ ਬਿਜ਼ਨਸਮੈਨ ਤਾਂ ਸਿਰਫ ਲੋਸ ਕਰਦਾ, ਕਿ ਬਿਜ਼ਨਸ ਦੇ ਵਿੱਚ ਤਾਂ ਲੋਸ ਹੁੰਦਾ। ਇਹ ਚੀਜ਼ਾਂ ਸਾਨੂੰ ਸਿਖਾ ਦਿੱਤੀਆਂ ਜਾਂਦੀਆਂ ਨੇ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਬਿਜ਼ਨਸ ਸਿਰਫ ਇੱਕ ਕਰੋੜਾਂ ਦੀ ਇਨਵੈਸਟਮੈਂਟ ਨਹੀਂ ਹੁੰਦੀ, ਬਲਕਿ ਇੱਕ ਬਿਜ਼ਨਸਮੈਨ ਇੱਕ ਬਿਜ਼ਨਸਮੈਨ ਤਾਂ ਹੁੰਦਾ ਹੀ ਨਹੀਂ। ਇੱਕ ਬਿਜ਼ਨਸਮੈਨ ਨਾ ਇੱਕ ਪ੍ਰੋਬਲਮ ਸੋਲਵਰ ਹੁੰਦਾ। ਇੱਕ ਬਿਜ਼ਨਸਮੈਨ ਦਾ ਮਾਇੰਡ ਇੱਦਾਂ ਚੱਲਦਾ ਵਾ ਕਿ ਮੈਂ ਕਿੰਨੇ ਲੋਕਾਂ ਦੀ ਪ੍ਰੋਬਲਮ ਨੂੰ ਸੋਲਵ ਕਰ ਸਕਦਾ। ਇੱਕ ਬਿਜ਼ਨਸਮੈਨ ਇੱਕ ਹਿਊਮਨ ਸਾਈਕੋਲੋਜੀ ਨੂੰ ਸਮਝ ਕੇ ਉਹ ਹਿਊਮਨ ਸਾਈਕੋਲੋਜੀ 'ਤੇ ਬਿਜ਼ਨਸ ਬਣਾਉਂਦਾ ਵਾ। ਜਿਵੇਂ ਕਿ ਮੈਂ ਫੋਰ ਐਗਜ਼ਾਮਪਲ ਇੱਥੇ ਮੈਂ ਕੈਨੇਡਾ ਦੇ ਵਿੱਚ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਮੈਂ ਟਿਮ ਹਾਰਟਨਸ ਦੀ। ਤਾਂ ਇੱਥੋਂ ਦੇ ਟਿਮ ਹਾਰਟਨਸ ਕਿਉਂ ਚੱਲਦੇ ਨੇ? ਕਿਉਂਕਿ ਇੱਥੋਂ ਦੇ ਟਿਮ ਹਾਰਟਨਸ ਦੇ ਓਨਰ ਇਹ ਚੀਜ਼ ਸਮਝਦੇ ਆ ਕਿ ਅੱਜ ਕੱਲ੍ਹ ਲੋਕਾਂ ਕੋਲ ਨਾ ਘਰੇ ਰੋਟੀ ਬਣਾਉਣ ਦਾ ਟਾਈਮ ਨਹੀਂ, ਘਰੇ ਖਾਣਾ ਖਾਣ ਦਾ ਟਾਈਮ ਨਹੀਂ, ਤਾਂ ਕਰਕੇ ਲੋਕ ਬਾਹਰੋਂ ਖਾਣਾ ਪਸੰਦ ਕਰਦੇ ਆ। ਤਾਂ ਇਸ ਤਰੀਕੇ ਨਾਲ ਉਹਨਾਂ ਨੇ ਟਿਮ ਹਾਰਟਨਸ ਨੂੰ ਇੱਦਾਂ ਡਿਫਾਈਨ ਕੀਤਾ ਹੋਇਆ, ਟਿਮ ਹਾਰਟਨਸ ਦੇ ਮੈਨਿਊ ਉਹਨਾਂ ਨੇ ਇਸ ਤਰ੍ਹਾਂ ਉਹ ਲਗਾਏ ਹੋਏ ਆ ਕਿ ਲੋਕੀ ਉੱਥੋਂ ਹੀ ਆਪਣਾ ਖਾਣਾ ਪੀਣਾ ਕਰਦੇ ਨੇ। ਤੇ ਫਿਰ ਟਿਮ ਹਾਰਟਨਸ ਤੇ ਇੱਕ ਡਰਾਈਵ ਥਰੂ ਬਣੇ ਹੁੰਦੇ ਨੇ। ਮਤਲਬ ਇੱਕ ਬਿਜ਼ਨਸਮੈਨ ਦਾ ਮਾਇੰਡ ਕਿਵੇਂ ਚੱਲਦਾ, ਇੱਕ ਬਿਜ਼ਨਸਮੈਨ ਦਾ ਦਿਮਾਗ ਕਿਵੇਂ ਚੱਲਦਾ ਕਿ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਬਹੁਤ ਘੱਟ ਵਾ, ਤਾਂ ਲੋਕੀ ਗੱਡੀ ਤੋਂ ਉਤਰ ਕੇ ਆਪਣਾ ਔਡਰ ਲੈਣ ਆਉਣ, ਕਿਉਂ ਨਾ ਤੁਸੀਂ ਗੱਡੀ 'ਚ ਬੈਠੇ ਬੈਠੇ ਹੀ ਆਪਣਾ ਔਡਰ ਲੈ ਲਓ। ਤਾਂ ਇੱਕ ਹਿਊਮਨ ਸਾਈਕੋਲੋਜੀ ਨੂੰ ਸਮਝ ਕੇ ਇੱਕ ਬਿਜ਼ਨਸਮੈਨ ਆਪਣਾ ਬਿਜ਼ਨਸ ਖੋਲ੍ਹਦਾ, ਇੱਕ ਬਿਜ਼ਨਸਮੈਨ ਆਪਣਾ ਬਿਜ਼ਨਸ ਐਕਸਪੈਂਡ ਕਰਦਾ। ਜਿਵੇਂ ਕਿ ਐਮਾਜ਼ੋਨ ਦੇ ਬਿਜ਼ਨਸ ਦੀ ਐਗਜ਼ਾਮਪਲ ਲਾ ਲਓ। ਐਮਾਜ਼ੋਨ ਦੇ ਬਿਜ਼ਨਸ ਨੇ ਸਮਝਿਆ ਕਿ ਅੱਜ ਕੱਲ੍ਹ ਲੋਕ ਨਾ ਆਲਸੀ ਹੋ ਰਹੇ ਆ, ਲੋਕਾਂ ਕੋਲ ਸ਼ੋਪਿੰਗ ਮਾਲ ਤੱਕ ਜਾਣ ਦਾ ਟਾਈਮ ਨਹੀਂ ਤੇ ਲੋਕੀ ਜਾਣਾ ਵੀ ਨਹੀਂ ਚਾਹੁੰਦੇ। ਲੋਕੀ ਕੁਛ ਇੱਦਾਂ ਦਾ, ਲੋਕੀ ਚਾਹੁੰਦੇ ਨੇ ਈਜ਼, ਕਿ ਸਾਨੂੰ ਜੋ ਅਸੀਂ ਸ਼ੋਪਿੰਗ ਮਾਲ ਤੋਂ ਜਾ ਕੇ ਸਮਾਨ ਬਾਏ ਕਰਨਾ, ਕਿਉਂ ਨਾ ਉਹ ਸਮਾਨ ਸਾਨੂੰ ਘਰ ਬੈਠੇ ਹੀ ਆ ਜਾਵੇ। ਤਾਂ ਜੈਫ ਬੇਜ਼ੋਸ, ਜੋ ਕਿ ਐਮਾਜ਼ੋਨ ਦਾ ਕੋ ਫਾਊਂਡਰ ਵਾ, ਉਸਨੇ ਇਸ ਸਾਈਕੋਲੋਜੀ ਨੂੰ ਸਮਝ ਕੇ ਔਨਲਾਈਨ ਸ਼ੋਪਿੰਗ ਟ੍ਰੈਂਡ ਨੂੰ ਤੋਰਿਆ ਤੇ ਲੋਕਾਂ ਨੂੰ ਘਰ ਬੈਠੇ ਹੀ ਉਹਨਾਂ ਦਾ ਸਮਾਨ ਮਿਲ ਜਾਂਦਾ ਵਾ। ਤੇ ਐਮਾਜ਼ੋਨ ਦਾ ਜੋ ਮਾਲਕ ਵਾ, ਤਾਂ ਐਮਾਜ਼ੋਨ ਵਰਗੇ ਬਿਜ਼ਨਸ ਨੇ ਇੱਕ ਰਿਟਰਨ ਪਾਲਿਸੀ ਵੀ ਰੱਖੀ ਤਾਂ ਕਿ ਉਹ ਕਰੋੜਾਂ ਲੋਕਾਂ ਦਾ ਇੱਕ ਬਿਲੀਫ ਜਿੱਤ ਸਕੇ। ਤਾਂ ਸਿਰਫ ਤੇ ਸਿਰਫ ਇੱਕ ਸਾਈਕੋਲੋਜੀ ਨੂੰ ਸਮਝ ਕੇ ਅੱਜ ਜੈਫ ਬੇਜ਼ੋਸ ਨੇ ਬਿਲੀਅਨ ਟ੍ਰਿਲੀਅਨ ਡਾਲਰ ਦਾ ਐਮਾਜ਼ੋਨ ਸੈਟਅਪ ਕਰਤਾ। ਬਿਜ਼ਨਸਮੈਨ ਨਾ ਇੱਕ ਬਿਜ਼ਨਸਮੈਨ ਤਾਂ ਹੁੰਦਾ ਹੀ ਨਹੀਂ, ਉਹ ਇੱਕ ਪ੍ਰੋਬਲਮ ਸੋਲਵਰ ਹੁੰਦਾ ਵਾ। ਉਹ ਇੱਕ ਹਿਊਮਨ ਸਾਈਕੋਲੋਜੀ ਨੂੰ ਪੜ੍ਹਨ ਵਾਲਾ ਹੁੰਦਾ ਕਿ ਅੱਜ ਕੱਲ੍ਹ ਕੀ ਚੱਲਦਾ ਵਾ, ਕਿੱਦਾਂ ਦਾ ਸਮਾਂ ਚੱਲ ਰਿਹਾ ਵਾ, ਮਤਲਬ ਲੋਕਾਂ ਨੂੰ ਕੀ ਚਾਹੀਦਾ ਵਾ। ਤੇ ਇੱਕ ਬਿਜ਼ਨਸਮੈਨ ਦੀ ਕੋਸ਼ਿਸ਼ ਹੁੰਦੀ ਆ ਕਿ ਉਹ ਵੱਧ ਤੋਂ ਵੱਧ ਲੋਕ ਕਮਾ ਸਕੇ। ਕੀ ਫਰਕ ਰਹਿੰਦਾ ਵਾ ਇੱਕ ਆਮ ਇਨਸਾਨ ਦੇ ਵਿੱਚ ਤੇ ਇੱਕ ਬਿਜ਼ਨਸਮੈਨ ਦੇ ਵਿੱਚ? ਇੱਕ ਆਮ ਇਨਸਾਨ ਦੀ ਜ਼ਿੰਦਗੀ ਨਾ ਉਨੇ ਕੁ ਲੋਕਾਂ ਦੇ ਇਰਦ ਗਿਰਦ ਹੀ ਘੁੰਮਦੀ ਆ, ਮਤਲਬ ਉਹਦੇ ਪਰਿਵਾਰ ਦੇ ਵਿੱਚ ਘੁੰਮਦੀ ਆ ਉਸਦੀ ਜ਼ਿੰਦਗੀ। ਪਰ ਇੱਕ ਬਿਜ਼ਨਸਮੈਨ ਦੀ ਜ਼ਿੰਦਗੀ ਨਾ, ਉਸਦੀ ਜ਼ਿੰਦਗੀ ਕਰੋੜਾਂ ਲੋਕਾਂ ਤੱਕ ਜਾ ਰਹੀ ਆ। ਉਹ ਉਸਦੀ ਕੰਟਰੀਬਿਊਸ਼ਨ ਨਾ ਕਰੋੜਾਂ ਲੋਕਾਂ ਤੱਕ ਹੁੰਦੀ ਆ। ਉਹ ਤਾਂ ਕਰੋੜਪਤੀ ਆ ਕਿਉਂਕਿ ਉਸਦੇ ਕੋਲ ਇੰਨਾ ਟ੍ਰੈਫਿਕ ਵਾ, ਉਸਦੇ ਕੋਲ ਉਨੇ ਲੋਕ ਨੇ, ਉਸਦੇ ਕੋਲ ਇੱਕ ਲੱਖ, ਉਹ ਇੱਕ ਲੱਖ ਰੁਪਈਆ ਕਮਾਉਣ ਦੀ ਬਜਾਏ ਨਾ ਇੱਕ ਲੱਖ ਲੋਕ ਕਮਾਉਣ ਦੇ ਵਿੱਚ ਵਿਸ਼ਵਾਸ ਰੱਖਦਾ। ਉਹਦੇ ਕੋਲ ਇੱਕ ਲੱਖ ਲੋਕ ਹੁੰਦੇ ਨੇ ਜੋ ਕਿ ਉਸ ਤੇ ਟਰਸਟ ਕਰਦੇ ਨੇ, ਜਿਨ੍ਹਾਂ ਨੂੰ ਉਹ ਵੈਲਿਊ ਪ੍ਰੋਵਾਈਡ ਕਰਦਾ ਵਾ। ਤਾਂ ਇਸ ਤਰ੍ਹਾਂ ਇੱਕ ਬਿਜ਼ਨਸਮੈਨ ਇੱਕ ਟ੍ਰੈਫਿਕ ਗੇਨ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਵਾ। ਤਾਂ ਦੋਸਤੋ, ਬਿਜ਼ਨਸ ਕੋਈ ਇੱਦਾਂ ਦੀ ਚੀਜ਼ ਨਹੀਂ ਹੁੰਦੀ ਕਿ ਤੁਹਾਨੂੰ ਕਰੋੜਾਂ ਦੀ ਹੀ ਉਹ ਇਨਵੈਸਟਮੈਂਟ ਚਾਹੀਦੀ ਹੈ, ਲੱਖਾਂ ਦੀ ਉਹ ਇਨਵੈਸਟਮੈਂਟ ਚਾਹੀਦੀ ਹੈ। ਤੁਸੀਂ ਇਹ ਦੇਖੋ ਕਿ ਅੱਜ ਕੱਲ੍ਹ ਲੋਕੀ ਕਿੱਦਾਂ ਦੀ ਪ੍ਰੋਬਲਮ ਨਾਲ ਜੂਝ ਰਹੇ ਨੇ, ਕਿੱਦਾਂ ਦੀ ਪ੍ਰੋਬਲਮ ਸਾਡੇ ਪੰਜਾਬ ਦੇ ਵਿੱਚ ਆ। ਅਗਰ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਨਾ ਅਨਇੰਪਲੋਇਮੈਂਟ ਰੇਟ ਬਹੁਤ ਜ਼ਿਆਦਾ ਵਾ। ਕਿਉਂ ਨਾ ਤੁਸੀਂ ਕੁਛ ਇੱਦਾਂ ਦਾ ਐਪ ਡਿਵੈਲਪ ਕਰ ਦਿਓ ਕਿ ਤੁਸੀਂ ਲੋਕਾਂ ਨੂੰ ਜੋਬ ਫਾਈਂਡ ਕਰਕੇ ਦਿਓ, ਮਤਲਬ ਤੁਹਾਡੀ ਵੈਬਸਾਈਟ 'ਤੇ ਜਾ ਕੇ ਲੋਕ ਜੋਬ ਫਾਈਂਡ ਕਰਨ। ਸਾਡਾ ਇੰਡੀਆ ਦਾ ਐਜੂਕੇਸ਼ਨ ਸਿਸਟਮ ਸਾਨੂੰ ਸਿਰਫ ਤੇ ਸਿਰਫ ਮਾਰਕਸ ਦੀ ਇੰਪੋਰਟੈਂਸ ਦੱਸਦਾ ਕਿ ਤੁਸੀਂ ਇੰਨੀ ਪਰਸੈਂਟੇਜ ਲੈਣੀ ਆ। ਸਾਡੇ ਇੰਡੀਆ ਦਾ ਐਜੂਕੇਸ਼ਨ ਸਿਸਟਮ ਨਾ ਇੱਦਾਂ ਦਾ ਵਾ ਕਿ ਸਾਨੂੰ ਕਹਿੰਦਾ ਕਿ ਪਲੱਸ ਟੂ ਕਰੋ, ਬੀਟੈਕ ਕਰੋ, ਐਮਟੈਕ ਕਰੋ, ਸਰਟੀਫਿਕੇਟ ਲਓ ਅਤੇ ਬਾਅਦ ਦੇ ਵਿੱਚ ਸਿਰਫ ਜੋਬ ਕਰੋ। ਸਾਨੂੰ ਮਾਈਂਡਸੈਟ ਹੀ ਜੋਬ ਵਾਲਾ ਦਿੱਤਾ ਜਾਂਦਾ ਵਾ, ਸਾਨੂੰ ਕਦੇ ਪ੍ਰੋਬਲਮ ਸੋਲਵਿੰਗ ਮਾਈਂਡਸੈਟ ਦਿੱਤਾ ਹੀ ਨਹੀਂ ਜਾਂਦਾ। ਮੈਂ ਤੁਹਾਡੇ ਤੋਂ ਨਾ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਅੱਜ ਤੱਕ ਅਸੀਂ ਜਿੰਨੇ ਵੀ ਸਾਈਨ ਥੀਟੇ, ਕੋਸ ਥੀਟੇ ਪੜ੍ਹਦੇ ਰਹੇ ਹਾਂ, ਜੋ ਵੀ a plus b the whole square is equal to a square plus b square plus two a b, ਜਿੰਨੇ ਵੀ ਅਸੀਂ ਫਾਰਮੂਲੇ ਪੜ੍ਹਦੇ ਆਏ ਹਾਂ, ਜਿੰਨੇ ਵੀ ਅਸੀਂ ਅਕਬਰ ਦੇ ਜਨਮ ਪੜ੍ਹਦੇ ਆਏ ਹਾਂ, ਉਹਦਾ ਸਾਡੀ ਰੀਅਲ ਲਾਈਫ ਦੇ ਵਿੱਚ ਕੀ ਮੋਟਿਵ ਰਿਹਾ ਬਈ? ਸਾਡੀ ਰੀਅਲ ਲਾਈਫ ਦੇ ਵਿੱਚ ਉਸ ਦਾ ਕੀ ਯੋਗਦਾਨ ਰਿਹਾ ਵੀ, ਉਸ ਦੀ ਕੀ ਕੰਟਰੀਬਿਊਸ਼ਨ ਰਹੀ? ਸਾਨੂੰ ਟੈਂਥ ਤੋਂ ਬਾਅਦ ਸੋਚਣਾ ਪੈਂਦਾ ਵਾ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਕਰਨਾ ਕੀ ਆ। ਤਾਂ ਅਸੀਂ ਫਸਟ ਕਲਾਸ ਤੋਂ ਲੈ ਕੇ ਅਸੀਂ ਟੈਂਥ ਤੱਕ ਫਿਰ ਕਰਦੇ ਕੀ ਰਹੇ? ਅਸੀਂ ਦਸ ਸਾਲ ਕੀਤਾ ਕੀ?
ਅਗਰ ਮੈਂ ਗੱਲ ਕਰਾਂ ਫਿਨਲੈਂਡ ਦੇ ਐਜੂਕੇਸ਼ਨ ਸਿਸਟਮ ਦੀ, ਤਾਂ ਫਿਨਲੈਂਡ ਦੇ ਛੇ ਜਾਂ ਸੱਤ ਸਾਲ ਦੇ ਬੱਚਿਆਂ ਨੂੰ ਇੱਕ ਪ੍ਰੋਬਲਮ ਦਿੱਤੀ ਜਾਂਦੀ ਹੈ, ਇੱਕ ਰੀਅਲ ਵਰਲਡ ਪ੍ਰੋਬਲਮ ਦਿੱਤੀ ਜਾਂਦੀ ਆ ਕਿ ਪੋਲਿਊਸ਼ਨ ਵੱਧ ਰਿਹਾ ਵਾ, ਪੋਲਿਊਸ਼ਨ ਦਾ ਸੋਲਿਊਸ਼ਨ ਅਸੀਂ ਕਿਵੇਂ ਕੱਢ ਸਕਦੇ ਹਾਂ, ਕਿਵੇਂ ਅਸੀਂ ਇਲੈਕਟ੍ਰਿਕ ਕਾਰਸ ਦੀ ਇਨਵੈਂਸ਼ਨ ਕਰ ਸਕਦੇ ਹਾਂ, ਕਿਵੇਂ ਅਸੀਂ ਇੱਕ ਗ੍ਰੀਨ ਹਾਊਸ ਐਸਟੈਬਲਿਸ਼ ਕਰ ਸਕਦੇ ਹਾਂ। ਤਾਂ ਉੱਦਾਂ ਦੇ ਐਜੂਕੇਸ਼ਨ ਸਿਸਟਮ ਤੋਂ ਐਲੋਨ ਮਸਕ ਵਰਗੇ ਦਿਮਾਗ ਨਿਕਲਦੇ ਆ, ਬਿਲ ਗੇਟਸ ਵਰਗੇ ਦਿਮਾਗ ਨਿਕਲਦੇ ਆ। ਤਾਂ ਦੋਸਤੋ, ਮੈਂ ਦੱਸ ਦੇਣਾ ਚਾਹੁੰਦਾ ਕਿ ਬਿਜ਼ਨਸਮੈਨ ਕਿਸੇ ਕੈਪੀਟਲ ਦੇ ਨਾਲ ਨਹੀਂ ਬਿਜ਼ਨਸਮੈਨ ਹੁੰਦਾ, ਉਹਦੇ ਕੋਲ ਇੱਕ ਸਟਰੋਂਗ ਪ੍ਰੋਬਲਮ ਸੋਲਵਿੰਗ ਮਾਈਂਡਸੈਟ ਹੁੰਦਾ ਵਾ। ਜਿੱਦਾਂ ਕਿ ਫੋਰ ਐਗਜ਼ਾਮਪਲ ਤੁਹਾਡਾ YouTube ਦਾ ਚੈਨਲ ਵਾ ਕਿ ਤੁਸੀਂ ਸ਼ੂਗਰ ਕਿੱਦਾਂ ਕੰਟਰੋਲ ਕਰਨਾ ਵਾ, ਕਿੱਦਾਂ ਤੁਸੀਂ ਸ਼ੂਗਰ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹੋ, ਤੁਹਾਡਾ ਇਹ ਕੰਟੈਂਟ ਆ। ਹੁਣ ਮੈਂ ਨਾ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵਾਂ ਕਿ ਇੰਡੀਆ ਦੇ ਵਿੱਚ ਕਿੰਨੇ ਲੋਕਾਂ ਨੂੰ ਸ਼ੂਗਰ ਆ ਬਈ? ਡੇਢ ਸੌ ਕਰੋੜ ਦੀ ਆਬਾਦੀ ਆ ਸਾਡੇ ਇੰਡੀਆ ਦੀ, ਤੇ ਡੇਢ ਸੌ ਕਰੋੜ ਦੇ ਵਿੱਚ ਕਿੰਨੇ ਲੋਕਾਂ ਨੂੰ ਸ਼ੂਗਰ ਆ? ਤੇ ਮੰਨ ਲਓ ਕਿ ਇੱਕ ਲੱਖ ਨੂੰ ਵੀ ਸ਼ੂਗਰ ਵਾ ਤੇ ਉਹ ਤੁਹਾਡਾ ਕੰਟੈਂਟ ਦੇਖ ਰਿਹਾ ਵਾ, ਤੇ ਅਗਰ ਤੁਸੀਂ ਉਸ ਨੂੰ ਵੈਲਿਊ ਦਿੰਦੇ ਹੋ, ਤੁਸੀਂ ਇੱਕ ਲੱਖ ਲੋਕ ਇਕੱਠਾ ਕੀਤਾ, ਇੱਦਾਂ ਦਾ ਇੱਕ ਲੱਖ ਲੋਕ ਜੋ ਕਿ ਤੁਹਾਡੇ ਤੇ ਯਕੀਨ ਕਰਦਾ ਵਾ, ਜਿਹਦਾ ਕਿ ਤੁਹਾਡੇ ਤੇ ਟਰਸਟ ਵਾ, ਤੇ ਫਿਰ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਉਸ ਨੂੰ ਵੈਲਿਊ ਦੇ ਸਕਦੇ ਹੋ ਤੇ ਕਿੰਨਾ ਪੈਸਾ ਕਮਾ ਸਕਦੇ ਹੋ। ਇੱਕ ਆਮ ਬੰਦਾ ਅਗਰ ਇੱਕ ਬੈਂਕ ਦੇ ਵਿੱਚ ਜੌਬ ਕਰਦਾ, ਲੈਟਸ ਸੇ ਕਿ ਉਹ ਵੀਹ ਪੱਚੀ ਹਜ਼ਾਰ ਦੀ ਜੌਬ ਵੀ ਕਰਦਾ ਵਾ, ਉਹ ਵੱਧ ਤੋਂ ਵੱਧ ਕਿੰਨਾ ਕਮਾ ਸਕਦਾ ਵਾ? ਦਸ ਸਾਲ ਬਾਅਦ ਅਗਰ ਉਸਦੀ ਪ੍ਰਮੋਸ਼ਨ ਵੀ ਹੋ ਗਈ, ਉਹ ਵੱਧ ਤੋਂ ਵੱਧ ਉਹ ਇੱਕ ਲੱਖ ਕਮਾ ਲੂਗਾ। ਪਰ ਇੱਕ ਬਿਜ਼ਨਸਮੈਨ ਕਿੰਨਾ ਕਮਾ ਸਕਦਾ? ਉਹ ਡਿਪੈਂਡ ਕਰਦਾ ਵਾ ਕਿ ਉਹ ਆਪਣੇ ਟ੍ਰੈਫਿਕ ਨੂੰ ਵੈਲਿਊ ਕਿੰਨੀ ਦੇ ਰਿਹਾ ਵਾ। ਉਹ ਇੱਕ ਪਾਈਪਲਾਈਨ ਬਿਲਡ ਅਪ ਕਰਨ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਮੈਂ ਆਪਣੀ ਕਮਿਊਨਿਟੀ ਵੱਡੀ ਕਰਨੀ ਹੈ। ਇੱਕ ਰਾਜਾ ਉਹ ਆ ਜਿਹਦੇ ਅੰਡਰ ਪ੍ਰਜਾ ਹੁੰਦੀ ਆ। ਤਾਂ ਇੱਕ ਬਿਜ਼ਨਸਮੈਨ ਕਰੋੜਪਤੀ ਤਾਂ ਵਾ ਕਿਉਂਕਿ ਉਸਨੇ ਬਿਲੀਅਨ ਟ੍ਰਿਲੀਅਨ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੋਇਆ ਵਾ। ਉਹ ਲੋਕਾਂ ਨੂੰ ਸ਼ੋਅ ਕਰ ਦਿੰਦਾ ਵਾ, ਉਹ ਲੋਕਾਂ ਨੂੰ ਰਿਪਰੈਜ਼ੈਂਟ ਕਰ ਦਿੰਦਾ ਕਿ ਮੈਂ ਤੁਹਾਨੂੰ ਵੈਲਿਊ ਦੇ ਸਕਦਾ ਵਾਂ। ਸੋ ਇੱਕ ਇਸ ਤਰੀਕੇ ਨਾਲ ਇੱਕ ਬਿਜ਼ਨਸਮੈਨ ਸੋਚਦਾ ਵਾ। ਤੁਹਾਨੂੰ ਕੀ ਲੱਗਦਾ ਕਿ ਇੱਕ ਯੂਟਿਊਬਰ ਇਕੱਲਾ ਐਡਸ ਦੇ ਥਰੂ ਕਮਾਉਂਦਾ ਵਾ? ਨਹੀਂ। ਲੈਟਸ ਸੇ ਕਿ ਮੇਰੇ ਮੇਰਾ ਫਾਈਨੈਂਸ ਦਾ ਚੈਨਲ ਵਾ ਤੇ ਮੇਰੇ ਇੱਕ ਲੱਖ ਫੋਲੋਅਰਸ ਨੇਗੇ, ਤੇ ਮੈਂ ਅਗਰ ਕੋਈ ਰੀਅਲ ਇਸਟੇਟ ਦੀ ਪ੍ਰਾਪਰਟੀ ਨੂੰ ਮੈਂ ਉਹ ਰੈਕਮੈਂਡ ਕਰ ਦਵਾਂ ਆਪਣੇ ਚੈਨਲ ਤੇ, ਲੈਟਸ ਸੇ ਕਿ ਕਿਸੇ ਡੀਲਰ ਨੇ, ਕਿਸੇ ਬ੍ਰੋਕਰ ਨੇ ਆਪਣੇ ਦਸ ਕਰੋੜ ਦੀ ਪ੍ਰਾਪਰਟੀ ਨੂੰ ਵੇਚਣਾ, ਤੇ ਮੈਂ ਉਸ ਦੀ ਦਸ ਕਰੋੜ ਦੀ ਪ੍ਰਾਪਰਟੀ ਨੂੰ ਆਪਣੇ ਚੈਨਲ ਤੇ ਰਿਪਰੈਜ਼ੈਂਟ ਕਰ ਦਿੰਦਾ ਵਾਂ। ਮੈਂ ਉਸ ਦੀਆਂ ਸਪੈਸੀਫਿਕੇਸ਼ਨਸ, ਉਸ ਦੀਆਂ ਮੈਂ ਤੁਸੀਂ ਕਹਿ ਸਕਦੇ ਕਿ ਮੈਂ ਗੁਣ ਦੱਸ ਰਿਹਾ ਕਿ ਇਹ ਜੋ ਪ੍ਰਾਪਰਟੀ ਆ, ਇਹਦੇ ਆਸੇ-ਪਾਸੇ ਮਤਲਬ ਬਹੁਤ ਫਰਟਾਈਲ ਲੈਂਡ ਵਾ, ਇਹ ਇਹਦੇ ਆਸੇ-ਪਾਸੇ ਮਾਲ ਵਾ। ਤਾਂ ਮੈਂ ਅਗਰ ਰੀਅਲ ਇਸਟੇਟ ਦੀ ਪ੍ਰਾਪਰਟੀ ਵਿਕਾ ਦਿੰਦਾ ਵਾਂ, ਤਾਂ YouTube ਤੇ ਮੈਂ ਐਜ਼ ਏ ਉਹ ਰੀਅਲ ਇਸਟੇਟ ਬ੍ਰੋਕਰ ਤੋਂ ਵੀ ਕਮਾ ਲਿਆ, ਬ੍ਰੋਕਰੇਜ ਤੋਂ ਵੀ ਕਮਾ ਲਿਆ। ਤੇ ਹੋਰ ਇੱਕ ਯੂਟਿਊਬਰ ਕਿੱਦਾਂ ਕਮਾ ਸਕਦਾ? ਮਤਲਬ ਇੱਕ ਬਿਜ਼ਨਸਮੈਨ ਕੀ ਸਮਝਦਾ ਵਾ? ਇੱਕ ਬਿਜ਼ਨਸਮੈਨ ਸਭ ਤੋਂ ਪਹਿਲਾਂ ਟ੍ਰੈਫਿਕ ਇਕੱਠਾ ਕਰਦਾ ਵਾ, ਇੱਦਾਂ ਦਾ ਟ੍ਰੈਫਿਕ ਜਿਨ੍ਹਾਂ ਨੂੰ ਪ੍ਰੋਬਲਮ ਵਾ।
ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਆ ਤੇ ਉਹ ਉਹਨਾਂ ਦੀ ਪ੍ਰੋਬਲਮ ਨੂੰ ਸਮਝ ਕੇ ਇੱਕ ਬੈਸਟ ਸੋਲਿਊਸ਼ਨ ਦਿੰਦਾ ਵਾ, ਤੇ ਜਦੋਂ ਉਹਨਾਂ ਨੂੰ ਉਹਨਾਂ ਦਾ ਬੈਸਟ ਸੋਲਿਊਸ਼ਨ ਮਿਲਿਆ ਤਾਂ ਲੋਕੀ ਪੇ ਕਰਦੇ ਨੇ। ਇੱਦਾਂ ਇੱਕ ਬਿਜ਼ਨਸਮੈਨ ਕਮਾਉਂਦਾ ਵਾ। ਲੈਟਸ ਸੇ ਕਿ ਇੰਡੀਆ ਦੇ ਵਿੱਚ ਅਨਇੰਪਲੋਇਮੈਂਟ ਰੇਟ ਬਹੁਤ ਜ਼ਿਆਦਾ ਵਾ। ਅਗਰ ਤੁਸੀਂ ਇੱਦਾਂ ਦੀ ਕੋਈ ਵੈਬਸਾਈਟ ਡਿਜ਼ਾਈਨ ਕਰ ਦਿੰਦੇ ਹੋ, ਹੁਣ ਤੁਹਾਡਾ ਸਵਾਲ ਹੋਣਾ ਕਿ ਵੈਬਸਾਈਟ ਡਿਜ਼ਾਈਨ ਕਰਨ ਦੇ ਲਈ ਤਾਂ ਸਾਨੂੰ ਕੋਡਿੰਗ ਆਉਣੀ ਚਾਹੀਦੀ ਹੈ। ਪਰ ਦੋਸਤੋ, ਚੈਟ ਜੀ ਪੀ ਟੀ ਨਾ, ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਦਾਂ ਦੀ ਆ ਗਈ ਕਿ ਤੁਸੀਂ ਸਿਰਫ ਉਸ ਨੂੰ ਕਹਿਣਾ ਕਿ ਮੈਨੂੰ ਇੱਕ ਵੈਬਸਾਈਟ ਬਣਾ ਕੇ ਦਿਓ ਜਾਂ ਫਿਰ ਇੱਕ ਵੈਬਸਾਈਟ ਦੀ ਮੈਨੂੰ ਕੋਡਿੰਗ ਲਿਖ ਕੇ ਦੇ ਕਿ ਜੋ ਕਿ ਮੈਨੂੰ ਇੱਦਾਂ ਦੀ ਵੈਬਸਾਈਟ ਬਣਾ ਕੇ ਦੇਵੇ ਕਿ ਲੋਕ ਉੱਥੋਂ ਆਪਣੀ ਜੋਬਸ ਫਾਈਂਡ ਕਰਨ। ਤਾਂ ਜਿੱਥੇ ਲੱਖਾਂ ਲੋਕ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਅਨਇੰਪਲੋਇਡ ਨੇ, ਅਗਰ ਉਹ ਤੁਹਾਡੀ ਵੈਬਸਾਈਟ ਤੋਂ ਕੋਈ ਵੈਲਿਊ ਲੈਂਦੇ ਨੇ ਤਾਂ ਉਹਦਾ ਕਮਿਸ਼ਨ ਸਾਰੇ ਦਾ ਸਾਰਾ ਤੁਹਾਨੂੰ ਆਉਂਦਾ। ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨਾ ਪੈਸਾ ਕਮਾ ਸਕਦੇ ਹੋ। Your money is equal to the value you are giving. Well ਦੋਸਤੋ, ਮੈਂ ਇੱਕ ਐਗਜ਼ਾਮਪਲ ਲੈਣਾ ਚਾਹੁੰਦਾ ਇੱਕ ਫਿਲਮ ਥੀਏਟਰ ਦੀ। ਤੁਹਾਨੂੰ ਕੀ ਲੱਗਦਾ ਕਿ ਇੱਕ ਫਿਲਮ ਥੀਏਟਰ ਵਾਲਾ ਓਨਰ ਕਿੱਦਾਂ ਕਮਾਉਂਦਾ ਵਾ? ਉਹ ਸਿਰਫ ਇੱਕ ਦੋ ਘੰਟੇ ਦੀ ਫਿਲਮ ਚਲਾ ਕੇ ਕਮਾਉਂਦਾ ਵਾ? ਨਹੀਂ, ਇੱਕ ਫਿਲਮ ਥੀਏਟਰ ਵਾਲਾ ਓਨਰ ਨਾ ਉਹ ਇੱਦਾਂ ਸੋਚਦਾ ਵਾ ਕਿ ਫਿਲਮ ਦੇਖਣ ਕਿੱਦਾਂ ਦੇ ਲੋਕ ਆਉਂਦੇ ਨੇ। ਅਮੀਰ ਲੋਕ ਆਉਂਦੇ ਨੇ ਓਬਵੀਅਸਲੀ। ਅਗਰ ਅਮੀਰ ਲੋਕ ਆਉਂਦੇ ਨੇ ਤਾਂ ਉਹਨਾਂ ਕੋਲ ਕਾਰਾਂ ਵੀ ਹੋਣੀਆਂ ਤੇ ਉਹਨਾਂ ਨੂੰ ਕਾਰਾਂ ਦੇ ਲਈ ਪਾਰਕਿੰਗ ਦੀ ਪ੍ਰੋਬਲਮ ਹੁੰਦੀ ਹੋਣੀ ਆ। ਤਾਂ ਉਹ ਕੀ ਕਰਦਾ ਵਾ ਕਿ ਇੱਕ ਪਾਰਕਿੰਗ ਸਲੋਟ ਐਸਟੈਬਲਿਸ਼ ਕਰਦਾ ਵਾ ਕਿ ਦਸ ਡਾਲਰ ਦੀ ਜਾਂ ਦਸ ਰੁਪਏ ਦੀ ਤੁਸੀਂ ਪਾਰਕਿੰਗ ਦੀ ਟਿਕਟ ਦਿਓ। ਤਾਂ ਅਗਰ ਸੌ ਬੰਦਾ ਵੀ ਆਉਂਦਾ ਵਾ ਤੇ ਇੱਕ ਬੰਦਾ ਦਸ ਰੁਪਏ ਪਾਰਕਿੰਗ ਦੀ ਟਿਕਟ ਦਿੰਦਾ ਵਾ, ਤਾਂ ਇੱਕ ਦਿਨ ਦਾ ਹਜ਼ਾਰ। ਉਹ ਸਿਰਫ ਉਹਨੇ ਇੱਕ ਪ੍ਰੋਬਲਮ ਦੇਖੀ ਕਿ ਅਮੀਰ ਲੋਕ ਆਉਂਦੇ ਨੇ, ਸਾਈਕੋਲੋਜੀ ਸਮਝਿਆ ਕਿ ਮੇਰੇ ਜੋ ਗਾਹਕ ਨੇ, ਜੋ ਕਸਟਮਰ ਨੇ, ਕਿੱਦਾਂ ਦੇ ਲੋਕ ਨੇ ਤੇ ਉਹਨਾਂ ਕੋਲ ਗੱਡੀਆਂ ਹੁੰਦੀਆਂ, ਉਹਨਾਂ ਕੋਲ ਪ੍ਰੋਬਲਮ ਹੁੰਦੀ ਆ, ਤੇ ਉਸ ਪ੍ਰੋਬਲਮ ਦਾ ਸੋਲਿਊਸ਼ਨ ਦਿੱਤਾ ਤੇ ਸੋਲਿਊਸ਼ਨ ਨੇ ਉਸ ਦੀ ਜੇਬ ਦੇ ਵਿੱਚ ਪੈਸਾ ਲੈ ਕੇ ਆਇਆ। ਤੇ ਫਿਰ ਇੱਕ ਥੀਏਟਰ ਦਾ ਮਾਲਕ ਇਹ ਸੋਚਦਾ ਵਾ ਕਿ ਓਬਵੀਅਸਲੀ ਜੋ ਉਹ ਅਮੀਰ ਲੋਕ ਆਉਂਦੇ ਨੇ, ਉਹ ਆਪਣੇ ਪਰਿਵਾਰ ਦੇ ਨਾਲ ਆਉਂਦੇ ਨੇ, ਉਹਨਾਂ ਦੇ ਬੱਚੇ ਵੀ ਆਉਂਦੇ ਨੇ, ਤਾਂ ਜਦੋਂ ਕੋਈ ਦੋ ਘੰਟੇ ਦੀ ਫਿਲਮ ਚੱਲ ਰਹੀ ਆ, ਉਹਨਾਂ ਨੇ ਵੇਟ ਕਰਨਾ ਹੁੰਦਾ, ਤਾਂ ਉਹਨਾਂ ਦੇ ਬੱਚਿਆਂ ਦੇ ਲਈ ਕੋਈ ਟੋਇਜ਼ ਦਾ ਉਹ ਅਰੇਂਜਮੈਂਟ ਵੀ ਕਰਦਾ, ਤਾਂ ਉਹ ਟੋਇਜ਼ ਦੀ ਇੱਕ ਫੀਸ ਰੱਖਦਾ ਵਾ, ਜੋ ਉਹਨਾਂ ਦੇ ਬੱਚਿਆਂ ਨੇ ਜੋ ਟੋਇਜ਼ ਨਾਲ ਖੇਡਣਾ ਹੁੰਦਾ ਵਾ, ਤਾਂ ਉਹ ਉਸ ਦੀ ਇੱਕ ਚਾਰਜਿੰਗ ਫੀਸ ਰੱਖਦਾ ਤੇ ਉਹ ਉਸ ਤੋਂ ਵੀ ਕਮਾ ਲੈਂਦਾ। ਫਿਰ ਉਹ ਉੱਥੇ ਕੁਛ ਸ਼ੋਪਸ ਨੂੰ ਐਸਟੈਬਲਿਸ਼ ਕਰਦਾ ਵਾ, ਖਾਣ ਪੀਣ ਦੀਆਂ ਦੁਕਾਨਾਂ, ਤਾਂ ਉਹ ਉਸ ਤੋਂ ਵੀ ਕਮਾ ਲੈਂਦਾ। ਇੱਦਾਂ ਇੱਕ ਬਿਜ਼ਨਸਮੈਨ ਦਾ ਮਾਇੰਡ ਵਾਈਡ ਸਪਰੈਡ ਸੋਚਦਾ ਕਿ ਕਿਵੇਂ ਮੈਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਬਿਜ਼ਨਸ ਨੂੰ ਐਕਸਪੈਂਡ ਕਰ ਸਕਾਂ। ਇੱਕ ਬਿਜ਼ਨਸਮੈਨ ਨਾ ਇੱਕ ਹਿਊਮਨ ਸਾਈਕੋਲੋਜੀ ਨੂੰ ਸਮਝਦਾ ਕਿ ਹਿਊਮਨ ਬ੍ਰੇਨ ਕੰਮ ਕਿਵੇਂ ਕਰਦਾ ਵਾ। ਹੁਣ YouTube YouTube ਦੀ ਐਗਜ਼ਾਮਪਲ ਲਾ ਲਓ। YouTube ਵੀ ਆਪਣਾ ਇੱਕ ਬਿਜ਼ਨਸ ਰਨ ਕਰ ਰਿਹਾ ਵਾ।
ਤਾਂ YouTube ਤੇ ਤੁਸੀਂ ਜਿੱਦਾਂ ਦਾ ਕੰਟੈਂਟ ਵੇਖਦੇ ਹੋ, ਉੱਦਾਂ ਦਾ ਕੰਟੈਂਟ ਤੁਹਾਨੂੰ YouTube ਦਾ ਸਰਵਰ ਲਿਆ ਕੇ ਦਿੰਦਾ, ਕਿਉਂਕਿ YouTube ਦਾ YouTube ਦਾ ਸਰਵਰ ਕੀ ਕਰਦਾ? ਉਹ ਤੁਹਾਡੇ ਮਾਈਂਡਸੈਟ ਨੂੰ ਸਮਝਦਾ, ਉਹ ਤੁਹਾਡੀ ਸਾਈਕੋਲੋਜੀ ਨੂੰ ਸਮਝਦਾ ਕਿ ਇਹ ਬੰਦੇ ਨੂੰ ਇੱਦਾਂ ਦਾ ਕੰਟੈਂਟ ਦੇਖਣਾ ਪਸੰਦ ਵਾ, ਤੇ ਉਸ ਤਰ੍ਹਾਂ ਦਾ ਕੰਟੈਂਟ ਉਹ ਤੁਹਾਡੇ ਸਾਹਮਣੇ ਰੱਖਦਾ ਵਾ। ਤਾਂ ਇਸ ਤਰੀਕੇ ਨਾਲ ਇੱਕ ਬਿਜ਼ਨਸਮੈਨ ਸੋਚਦਾ ਵਾ, ਕਿੱਦਾਂ ਇੱਕ ਹਿਊਮਨ ਦੀ ਸਾਈਕੋਲੋਜੀ ਨੂੰ ਇੱਕ ਬਿਜ਼ਨਸਮੈਨ ਸਮਝਦਾ ਵਾ। ਸੋ ਮੈਂ ਇੱਦਾਂ ਕਹਿਣਾ ਚਾਹੁੰਦਾ ਵਾਂ ਕਿ ਬਿਜ਼ਨਸਮੈਨ ਨਾ ਕਿਸੇ ਬਹੁਤ ਵੱਡੇ ਕਰੋੜਾਂ ਦੇ ਬਿਜ਼ਨਸ ਤੋਂ ਨਹੀਂ ਹੁੰਦਾ, ਕਿਸੇ ਟਰਨਓਵਰ ਤੋਂ ਨਹੀਂ ਹੁੰਦਾ। ਬਿਜ਼ਨਸਮੈਨ ਆਪਣੇ ਮਾਈਂਡ ਤੋਂ ਬਿਜ਼ਨਸਮੈਨ ਹੁੰਦਾ ਵਾ। ਉਸ ਦਾ ਮਾਈਂਡ ਵਾਈਡ ਸਪਰੈਡ ਚੱਲਦਾ ਹੁੰਦਾ ਕਿ ਕਿੱਦਾਂ ਮੈਂ ਵੱਧ ਤੋਂ ਵੱਧ ਲੋਕਾਂ ਦੀ ਪ੍ਰੋਬਲਮ ਨੂੰ ਸੋਲਵ ਕਰ ਸਕਦਾ, ਕਿੱਦਾਂ ਇੱਕ ਬਿਜ਼ਨਸ ਦੇ ਵਿੱਚ ਮੈਂ ਹੋਰ ਵੀ ਆਈਡੀਆਜ਼ ਲਿਆ ਸਕਦਾ ਵਾਂ, ਕਿੱਦਾਂ ਮੈਂ ਆਪਣੇ ਬਿਜ਼ਨਸ ਨੂੰ ਇੱਕ ਲਾਰਜ ਸਕੇਲ ਤੱਕ ਲੈ ਕੇ ਜਾ ਸਕਦਾ। ਸੋ ਦੋਸਤੋ, thank you for watching my this video. If you like this video, please hit on the subscribe button and like. Thank you.